ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਆਪਾਂ ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਂਤਪੁਰਾ ਗੱਲਬਾਤ ਕਰਾਵਾਂ ਬਾਈ ਨਾਲ।
ਪਹਿਲਾਂ ਬੈਠ।
ਪਹਿਲੇ ਸੂਏ ਬੈੜ ਆ, ਸ਼ਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ ਤੇ ਸਾਰਾ ਦੁੱਧ ਦਾ ਪੁੱਛ ਕੇ ਦੱਸਾਂਗੇ ਤੇ ਕਿੰਨੇ ਦਿਨਾਂ ਦੀ ਸੂਈ ਵੀ ਹੈ, ਕੀ ਚੀਜ਼ ਹੈ, ਕੀ ਗੱਲਬਾਤ ਹੈ, ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਹਾਂ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨੰਬਰ ਬੋਲੀ ਬਾਈ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਉਹਦੇ ਤੇਰੀ ਪਾਈ ਸੀ ਸਿੰਘਾਂ ਵਾਲੀ ਬੈੜ ਦੀ, ਬਹਿ ਗਈ ਸੀ ਉਹਦੀ।
ਉਹ ਪੰਜਾਂ ਮਿੰਟਾਂ ਬਾਈ ਭਦੌੜ ਵਗ ਗਈ।
ਠੀਕ ਹੈ, ਤੇ ਇਹਦਾ ਦੱਸ ਕਰਾਂ ਕੀ ਡਿਟੇਲ ਆ?
ਇਹ ਬੈਠ ਥੱਲੇ ਬਾਈ ਨੌ ਕਿਲੋ ਦੇ ਵਿੱਚ ਵਿੱਚ ਦੁੱਧ ਆ।
ਬਸ ਸਹੀ, ਤੇ ਚੰਗੀ ਫੈਟ ਵਾਲਾ ਦੁੱਧ ਹੋਊਗਾ ਹਨਾ।
ਠੀਕ ਆ, ਹਾਂ ਹਾਂ, ਆ ਬੱਚਾ ਕੋਈ ਛੱਡਣ ਦੀ ਲੋੜ ਨਹੀਂ, ਕੋਈ ਮੂਹਰੇ ਬੰਨਣ ਦੀ ਲੋੜ ਨਹੀਂ, ਤਾਂ ਆਪਾਂ ਵੀਡੀਓ ਦੇ ਮਾਰੇ ਬਣਾ ਲਿਆ।
ਠੀਕ ਆ,
ਉਹ ਹੀ ਮਿਲਦੀ ਆ ਥਾਪੀ ਤੇ।
ਠੀਕ ਆ। ਨੰਬਰ ਬੋਲ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਠੀਕ ਆ, ਤੇ ਸ਼ਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ।
ਹਾਂ ਜੀ ਹਾਂ, ਥਣ ਤੱਪਾ ਬਹੁਤ ਧਾਰ ਤਾਂ ਬਾ ਮੱਛੀ ਥੱਲੇ ਮੱਛੀ ਮੋਟਰੀ ਆ।
ਕਾਢੇ ਨੂੰ ਆ ਥਣ ਥਣ ਦਿਖਾ। ਆਹ ਦੇਖੋ ਜੀ, ਤੇ ਕਰਾਉਂਦੇ ਆ ਤੁਹਾਡੇ ਨਾਲ ਸਾਰੀਆਂ ਧਾਰਾਂ ਧੂਰਾਂ ਇਹਦੀਆਂ ਚੈੱਕ। ਚੱਲ ਬਈ ਤੋਰ ਨੂੰ। ਆਹ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਵਜਨ ਵੂਜਨ ਪੂਰਾ ਐ ਪਈ ਹੈਗੀ, ਥੱਲੇ ਤੋਂ ਪੂਰੀ ਵਧੀਆ। ਆਹ ਦੇਖੋ ਜੀ, ਚਲੋ ਮੋੜ ਲਾ। ਆਹ ਦੇਖੋ,
ਅੱਛੀ ਨਹੀਂ ਲਾ ਦੇ
ਚੱਲ ਕੋਈ ਨਹੀਂ। ਆਹ ਦੇਖੋ ਜੀ, ਆਹ ਦੇਖੋ ਜੀ, ਪੂਰੀ ਵਧੀਆ ਮੋਟਾ ਗੁੱਲੇ ਵਾਲਾ ਥਣ ਲੱਗਿਆ, ਚਾਰੇ ਨਿਖੜਵੇਂ ਥਣ ਪੂਰੇ ਗੈਪ ਤੇ, ਪੂਰੀ ਚੰਗੀ ਮਿਲਕ ਵੇਨ ਵੀ ਚੰਗੀ ਆ। ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਚੈੱਕ ਕਰਾ ਦਿੰਦਾ ਗਾ। ਆਹ ਕਰੋ ਜੀ ਚੈੱਕ, ਆਹ ਫੇਸ ਕੁਆਲਿਟੀ ਦੇਖੋ, ਸੀਲ ਸੂਲ ਪੂਰੀ ਆ ਟਹਿਣੀ।
ਮੈਂ ਕਹਿੰਦਾ ਇੱਕ ਨੰਬਰ ਉਹ ਨਿਆਣਾ ਬਣਾ ਪਾਵੇ।
ਠੀਕ ਆ, ਨਹੀਂ ਅੱਗੇ ਵੀ ਨਹੀਂ ਵੱਜਦਾ ਕਿਤੇ, ਐਵੇਂ ਕਹਿ ਦਈਏ ਲਾਂਭਾ ਆਇਆ ਚੰਗਾ, ਜਿੰਨਾ ਦੁੱਧ ਆ ਦੁੱਧ ਦੱਸਤਾ, ਕੋਈ ਇਹਨੇ ਪੰਦਰਾਂ ਨਹੀਂ ਕਿਹਾ, ਜਿੰਨਾ ਸੀਗਾ ਤੇ ਉਹਨਾਂ ਦੱਸਤਾ। ਤੇ ਮੁੱਲ ਟਹਿਣੀ ਇਹਦਾ ਫੋਨ ਤੇ ਕਰੇਂਗੇ ਕਿ ਦੱਸੇ?
ਫੋਨ ਤੇ ਫੋਨ ਤੇ ਪੜਾਕਾ ਹੀ ਪਾਉਣਾ।
ਬਸ ਛੋਟੇ ਭਾਅ ਦੀ ਹੋਈ ਆ।
ਹਾਂ,
ਮੈਂ ਲੱਖ ਰੁਪਏ ਵਾਲੀ ਦਾ ਮੁਕਾਬਲਾ ਕਰੂਗੀ।
ਮੈਂ ਕਹਿੰਦਾ ਜਾ ਯਾਰ, ਗਾਂ ਭਾ ਅਗਲਾ ਮੰਡੀ ਚੋਂ ਫੜ ਲਿਓ, ਉਹ ਨਹੀਂ ਰੀਸ ਕਰਦੀ ਇਹਦੀ।
ਹਾਂ, ਲੱਖ ਵਾਲੀ ਦਾ। ਚੱਲ ਬਈ ਪਾਓ ਨਿਆਣਾ ਨੂੰ ਨਾ।
ਪਾ ਲੈਣਾ
ਆਹ ਕਰੋ ਜੀ ਚੈੱਕ, ਨਿਆਣਾ ਨੂੰ ਨਾ ਲਿਆ ਪਾ ਤੇ ਪਸਮਾ ਕੇ ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ ਤੇ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਬੈੜ ਤੋਹਫਾ ਹੀ ਆ ਵੀਰੇ, ਤੇ ਅੱਜ ਤਾਂ ਬਾਈ ਕੋਲੇ ਆਈ ਹੋਈ ਹੈਗੀ ਤੇ ਦੁੱਧ ਤਾਂ ਵੱਧ ਜਾਣਾ, ਫਿਰ ਰੇਟ ਹੋਰ ਹੋਊਗਾ। ਹੁਣ ਰੇਟ ਕਰੂਗਾ ਹਿਸਾਬ ਨਾਲ ਲੈ ਜਾਓ ਤੇ ਲੱਖ ਵਾਲੀ ਮੈਂ ਦਾ ਕਰੂੰਗਾ। ਫੇਸ ਕੁਆਲਿਟੀ ਦੇਖੋ ਕਿੰਨੀ ਵਧੀਆ, ਮਗਰ ਆ ਗਿਆ ਬੱਚਾ ਪੂਰਾ ਵਧੀਆ। ਉਤਰਿਆ ਜੀ ਕਿ ਨਹੀਂ ਉਤਰੀ ਹਜੇ? ਚਲੋ ਕਰ ਦਿਓ ਚਵਾਈ ਸੀ ਤਾਂ। ਟਹਿਣੀ ਧਾਰ ਧੂਰ ਪੋਲੀ ਆ ਪੂਰੀ।
ਮੈਂ ਕਹਿੰਦਾ ਜਾਂ ਪਾਵੇ ਵਰਗੀ ਲੱਗੀ ਆ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ। ਸ਼ਾਹੀਵਾਲ ਤੇ ਜਰਸੀ ਦਾ ਕ੍ਰਾਸ ਮਿਲਦਾ ਨਹੀਂ, ਤੇ ਮੈਂ ਦਾ ਹੁਣ ਮੁੱਲ ਵੀ ਲੋਕ ਇੱਕ ਵੀਹ ਵੀ ਕਰੀ ਜਾਂਦੇ ਆ, ਨੌ ਕਿਲੋ ਦੁੱਧ ਹੁੰਦਾਗਾ ਤੇ ਇਹਦੇ ਥੱਲੇ ਨੌ ਕਿਲੋ ਦੁੱਧ ਅਗਲਾ ਚੋਲੂਗਾ, ਦਸ ਵੀ ਹੋ ਸਕਦਾ ਦੁੱਧ ਵਾਜੂਗੀ।
ਮੈਂ ਕਹਿੰਦਾ ਯਾਰ ਫੜਗਾ ਵਾਂ ਮਈਆਂ ਯਾਰ। ਹਾਂ, ਮੈਂ ਕਹਿੰਦਾ ਆਰਾਮ ਨਾਲ ਵਧੀਆ, ਤਾਂ ਵਿਚਾਰੇ ਕਿਸੇ ਗਰੀਬ ਘਰੋਂ ਲਿਆਂਦੀ ਆ ਯਾਰ। ਇਹ ਚੱਕਰ ਪਤਾ ਇਕੱਲੇ ਪੱਠਿਆਂ ਤੇ ਫੀਡ ਨਾ ਜੇ ਛੱਡ ਦੇ ਹੱਥ ਵੀ ਵਿੱਚ ਖਾਣ ਜਾਂਦੀ ਆ।
ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ, ਠੀਕ ਆ, ਠੀਕ। ਆਹ ਕਰੋ ਜੀ ਚੈੱਕ ਧਾਰਾਂ ਧੂਰਾਂ। ਆਹ ਦੇ ਧਾਰਾਂ ਧੂਰਾਂ ਦਾ ਕਿਆ ਬਾਤ ਆ, ਇੱਕ ਨੰਬਰ ਖੜਕਾਟ ਪੈਂਦਾ ਬਾਲਟੀ 'ਚ ਪੂਰਾ, ਡਾਂਗਾਂ ਵਰਗੀਆਂ ਧਾਰਾਂ ਆ। ਤੇ ਤੁਹਾਨੂੰ ਤੁਹਾਨੂੰ ਵੀ ਕਰ ਲਓ ਚੈੱਕ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ।
ਬਹੁਤ ਵਧੀਆ ਵਹਿੜ ਹੈਗੀ। ਤੇ ਬਾਕੀ ਦਾ ਦੋ ਟਾਈਮ ਭਾਵੇਂ ਤੁਸੀਂ ਚੋ ਕੇ ਲੈ ਜਾਓ, ਕੋਈ ਬਾਈ ਨੂੰ ਨਿੰਦ ਵਿਚਾਰ ਨਹੀਂ, ਕੋਈ ਚੱਕਰ ਨਹੀਂ। ਆਪਾਂ ਵੀਡੀਓ ਕਰਤੀਆਂ ਹੋਣਗੀਆਂ ਦਸ ਬਾਰਾਂ ਬਾਈ ਦੀਆਂ ਕਵਰ, ਤੇ ਕਿਤੇ ਬਾਈ ਨੇ ਨਹੀਂ ਮਾਰਿਆ ਗੱਪ। ਤੇ ਹੋਰ ਵੀਰੇ ਦੱਸਿਆ ਕਰੋ ਕਿਵੇਂ ਲੱਗਦਾ ਚੈਨਲ, ਕਿਵੇਂ ਲੱਗਦਾ ਆਪਣਾ ਕੰਮ, ਹੌਸਲਾ ਵਧਾਇਆ ਕਰੋ ਤੇ ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਇਹ ਤਾਂ ਯਾਰ ਚੱਕਰ ਪਤਾ ਕੀ ਆ,
ਫੇਸਬੁੱਕ ਵਾਲੇ ਵੀਰ ਵੀ ਫੋਲੋ ਕਰ ਲਓ ਪੇਜ ਨੂੰ ਤੇ YouTube ਵਾਲੇ ਵੀ ਕਰ ਲਓ।
ਇਹਦਾ ਭਲਾ ਨਾ ਨਿਆਣਾ ਪਾਉਂਦੀ, ਨਿਆਣਾ ਪਾਉਂਦੀ ਨਹੀਂ ਪਾਉਂਦੀ।
ਠੀਕ ਆ ਵੀਰੇ, ਨਿਆਣਾ ਵੀ ਨਾ ਭੋਦੀ ਪਾਈਏ।
ਹਾਂ, ਇੰਨੀ ਸੀਲ ਆ ਤਾਂ
ਠੀਕ ਆ, ਨਹੀਂ ਠੀਕ ਆ ਵੀਰੇ, ਆ ਕਰੀ ਚੱਲਿਓ ਵੀਰੇ ਚੈੱਕ, ਪੂਰੀ ਵਧੀਆ। ਤੇ ਜੇ ਦੋ ਤਿੰਨ ਵਹਿੜਾਂ ਹੁੰਦੀਆਂ ਫੇਰ ਆਪਾਂ ਨਹੀਂ ਚਵਾਈ ਕਰਕੇ ਦਿਖਾਉਂਦੇ ਹੁੰਦੇ, ਤੇ ਇੱਕ ਅੱਧੀ ਦੀ ਕਰਕੇ ਵੀ ਦਿਖਾ ਦਿੰਦੇ, ਫਿਰ ਲੰਮੀ ਹੋ ਜਾਂਦੀ ਹੈ ਵੀਡੀਓ ਵੀਰੇ। ਕਰੀ ਚੱਲਿਓ ਚੈੱਕ, ਪੂਰੀ ਵਧੀਆ।
ਲੈ, ਇਹ ਤਾਂ ਏਡੀ ਸੀਲ ਆ, ਪੱਠੇ ਵੀ ਨਹੀਂ ਖਾਂਦੀ, ਦੇਖ ਲੈ।
ਠੀਕ ਆ, ਬਾਲਟੀ ਤਾਂ ਨੂੰ ਆਉਂਦੀ ਆ ਭੱਜੀ।
ਹੈਂ, ਇਹਦਾ ਚਾਟ ਵੀ ਨਹੀਂ ਮੂਹਰੇ ਖਾਂਦੀ ਇਹ ਜੀ, ਜਿੰਨਾ ਚੱਕ ਚੋਈ।
ਨਹੀਂ ਠੀਕ ਆ ਵੀਰੇ, ਠੀਕ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।